ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਨਵੀਂ ਪਿਪਲੀ ਦੇ ਵਿੱਚ। ਨਵੀਂ ਪਿਪਲੀ ਜ਼ਿਲ੍ਹਾ ਫਰੀਦਕੋਟ, ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਸਥਿਤ ਆ ਸਰਕਾਰੀ ਸਕੂਲ। ਸਕੂਲ ਦੇ ਬਿਲਕੁਲ ਆਪੋਜ਼ਿਟ ਸਾਹਮਣੇ ਗਲੀ ਮੁੜ ਕੇ ਬਈ ਬਾਈ ਹੁਣਾਂ ਦੇ ਘਰੇ ਆਉਂਦੀ ਆ। ਘਰੇਲੂ ਪਰਿਵਾਰ ਆ। ਜਾਨਵਰ ਦੋਵੇਂ ਹੀ ਵਿਖਾ ਦੇਣੇ ਆ, ਜਾਂ ਵੇਚਣੀ ਇੱਕ ਆ, ਜਿਹੜੀ ਤੁਹਾਡੇ ਦਿਲ ਲੱਗ ਗਈ ਦੋਵਾਂ ਦੇ ਵਿੱਚੋਂ ਇੱਕ ਲੈ ਸਕਦੇ। ਇਹ ਨਹੀਂ ਹੈਗਾ ਵੀ ਦੋਵੇਂ ਹੀ ਵੇਚਣੀਆਂ, ਪਰ ਦਰਸ਼ਨ ਤੁਹਾਨੂੰ ਦੋਵਾਂ ਦੇ ਕਰਾ ਦੇਣੇ। ਜਿਹੜਾ ਜਾਨਵਰ ਤੁਹਾਡੇ ਦਿਲ ਲੱਗ ਗਿਆ ਉਹਦੇ ਬਾਰੇ ਤੁਸੀਂ ਕਰ ਲਿਓ ਵੀਰੇ ਨਾਲ ਰਾਬਤਾ। ਕਹਿ ਮਿੱਤਰੋ, ਇੱਕ ਪਹਿਲਣ ਝੋਟੀ ਆ ਬਿਲਕੁਲ ਤਾਜ਼ੀ ਸੂਈ ਆ ਤੇ ਇੱਕ ਹੈਗੀ ਆ ਦੂਜੇ ਤੀਜੇ ਸੂਏ, ਨੀਲੀ ਰਾਵੀ ਚ ਪੈਂਦੀ। ਕਰਦੇ ਆ ਗੱਲਬਾਤ ਆਪਾਂ ਛੋਟੇ ਵੀਰੇ। ਸਤਿ ਸ਼੍ਰੀ ਅਕਾਲ ਵੱਡੇ ਬਾਈ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਈ। ਵਧੀਆ ਬਈ, ਵਧੀਆ ਜੀ ਬਈ।
ਸਿਹਤਾਂ ਦੇ ਪਰਿਵਾਰ ਸੁਣਾ। ਅੱਛਾ, ਨਾਮ ਦੱਸੀ ਕਰਾ ਦੀ, ਪਾਪੇ ਦਾ ਕੀ ਨਾਮ ਬਣ ਗਿਆ?
ਹਾਂਜੀ ਬਈ, ਲਵਜੀਤ ਸਿੰਘ,
ਬਾਈ ਦਾ ਨਾਮ ਕੀ ਆ ਗਿਆ ਆਪਾਂ? ਤੇ ਪਾਪੇ ਦਾ?
ਮੇਰਾ ਨਾਮ
ਦਰਸ਼ਨ ਸਿੰਘ।
ਦਰਸ਼ਨ ਸਿੰਘ। ਅੱਛਾ, ਘਰ ਕਿੱਥੇ ਕੋ ਆ ਗਿਆ ਆਪਣਾ ਬਾਈ?
ਸਰਕਾਰੀ ਸਕੂਲ ਦੇ ਬਈ ਜਮਾਂ ਸਾਹਮਣੇ, ਨਵੀਂ ਪੀਲੀ।
ਤੇ ਕਈ ਵਾਰੀ ਨਾ ਮੰਨ ਲਾ ਆਪਾਂ ਨੇ ਫੋਨ ਫਾਨ ਦੀ ਰੇਂਜ ਦੀ ਦਿੱਕਤ ਪੈ ਜਾਂਦੀ, ਅਗਲਾ ਕੀ ਪੁੱਛ ਕੇ ਆ ਜਾਵੇ ਵੀ ਕਿਹਨਾਂ ਦੇ ਘਰੇ ਜਾਣਾ?
ਸਰਪੰਚਾਂ ਕੇ,
ਸਰਪੰਚਾਂ ਦੇ। ਠੀਕ ਹੈ, ਨਵੇਂ ਸਰਪੰਚ।
ਨਵੇਂ ਸਰਪੰਚ ਦੇ
ਠੀਕ ਹੈ, ਬਸ ਠੀਕ ਹੈ ਜੀ।
ਨਵੇਂ ਸਰਪੰਚ ਕੇ।
ਲੈ ਵੀ ਗੱਲ ਹੈ ਆ, ਦੋ ਜਾਨਵਰ ਆ ਹਨਾ, ਦੇਣਾ ਆਪਾਂ ਇੱਕ ਹੀ ਹੈ ਨਾ ਦੋਵਾਂ, ਕਿ ਦੋਵੇਂ ਦੇ ਦੇਂਗੇ?
ਦੋਵੇਂ ਇੱਕ।
ਇੱਕ ਦੇ ਦੇ ਜੀ, ਜਿਹੜਾ ਜਿਹੜਾ ਮਰਜ਼ੀ।
ਠੀਕ ਹੈ, ਦੋਵਾਂ 'ਚ ਜਿਹੜਾ ਦਿਲ ਲੱਗ ਗਿਆ ਲੈ ਲੈ। ਹਾਂ, ਅੱਛਾ ਵੱਡੇ ਵੀ, ਪਹਿਲਣ ਝੋਟੀ ਕਦੋਂ ਸੂਈ ਹੈ ਪੁੱਤ?
ਕੱਲ੍ਹ ਸੂਈ ਜੀ,
ਕੱਲ੍ਹ ਸੂਈ ਦੁਪਹਿਰੇ।
ਠੀਕ ਹੈ, ਮੈਂ ਤਾਂ ਦੋ ਮਿੰਟ ਚੁੱਪ ਕਰ। ਅੱਛਾ, ਕਿੰਨੇ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਸੂਈ ਨੂੰ ਕੱਲ੍ਹ ਸੂਈ ਹੈ ਜੀ।
ਕੱਲ ਸੂਈ, ਜੇਰ ਜੂਰ ਪਾਤੀ? ਓਕੇ ਜਮਾ।
ਹਾਂਜੀ ਹਾਂਜੀ
ਹਾਂਜੀ ਹਾਂਜੀ, ਓਕੇ ਜਮਾ।
ਠੀਕ ਹੈ ਬਈ, ਠੀਕ ਆ। ਅੱਛਾ, ਦੁੱਧ ਹੁਣ ਤੁਸੀਂ ਬੋਲਾ ਬੋਲਾ ਚੋਇਆ ਕੋਈ ਹੈਗਾ ਦੋ ਢਾਈ ਢਾਈ ਕਿਲੋ ਕਿ ਨਹੀਂ?
ਹਾਂਜੀ ਹਾਂਜੀ, ਜਮਾਂ ਹੀ ਸੀਲ ਆ।
ਠੀਕ ਆ, ਸੀਰਾ ਚੋਣ ਚੰਨ ਨੂੰ ਜਿਵੇਂ ਪਹਿਲਾਂ ਔਲ ਔਲ ਤਾਂ ਨਹੀਂ ਕਰਦੀ?
ਮੈਂ ਸੀਲ ਤਾਂ ਪੁੱਛ ਨਾ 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 ਨਾ।
ਨਹੀਂ ਨਹੀਂ, ਇੱਕ ਨੁਕਸ ਹੈ ਨਹੀਂ ਗਾ, ਜ਼ਿੰਮੇਵਾਰੀ ਹੋਊ।
ਬਸ ਠੀਕ ਆ। ਅੱਛਾ, ਇਹਦਾ ਰੇਟ ਫਿਰ ਕੀ ਰੱਖਣਾ ਪੁੱਤ?
ਡੇਢ ਲੱਖ ਹੀ,
ਦੇਣੀ ਕਿੰਨੇ ਦੀ? ਹਾਂ ਨਾ।
ਇੱਕ ਚਾਲੀ ਪੰਤਾਲੀ ਦੇ ਦਾਂਗੀ।
ਠੀਕ ਹੈ। ਲੈ ਮਿੱਤਰੋ, ਡਿਮਾਂਡ ਡੇਢ ਲੱਖ ਰੁਪਈਆ, ਇੱਕ ਲੱਖ ਚਾਲੀ ਪੰਤਾਲੀ ਦੀ ਬਾਈ ਹੁਣੀ ਦੇ ਦਿਓ।
ਹਾਂ
ਬਾਕੀ ਤੁਸੀਂ ਗੱਲਬਾਤ ਕਰ ਲਿਓ, ਕਿਉਂਕਿ ਮੈਂ ਕਹਿ ਸਮਝਾ ਕੇ ਜਾਊਂਗਾ ਉਸ ਹਿਸਾਬ ਤੇ ਤੁਸੀਂ ਜਿਹੜੀ ਰਾਬਤਾ ਕਾਇਮ ਬਾਈ ਉਹਨਾਂ ਨਾਲ ਕਰ ਲਿਆ ਜੇ, ਕਿਉਂਕਿ ਐ ਵੀ ਬਾਈ ਆਪ ਘਰੇ ਹੈ ਨਹੀਂ, ਉਹਦੇ ਬੇਟਾ ਡਿਟੇਲ ਦੇ ਰਿਹਾ। ਤੁਸੀਂ ਫੋਨ ਲਾ ਲਿਓ, ਫੋਨ ਤੇ ਤੁਹਾਨੂੰ ਡਿਟੇਲ ਆ ਜਿਹੜੀ ਉਹ ਬਿਲਕੁਲ ਸਹੀ ਮਿਲੂਗੀ। ਅੱਛਾ, ਇਹਦੇ ਮਗਰ ਕੱਟਾ ਆ ਗਿਆ ਨਾ ਵੀਰੇ?
ਹਾਂਜੀ ਵੀਰ,
ਠੀਕ ਹੈ। ਅੱਛਾ, ਤੋਰਨ ਨੂੰ ਤਾਂ ਫਿਰ ਤੋਰਦੇ ਨੂੰ ਆਹ ਗੱਭਣ ਆ ਮੈਂ ਬੱਲੀ।
ਹਾਂਜੀ।
ਹਾਂਜੀ,
ਠੀਕ ਆ, ਦੋ ਪਿਊਸ ਕਰੀ ਦੋ।
ਕੋਈ ਨਹੀਂ।
ਆ ਬਾਪੂ ਬੱਲੀ ਮੈਂ ਫਿਰ ਇਹ ਕਿੰਨਵਾਂ ਸੂਸ ਹੁੰਦੀ ਐ ਐਤਕੀ?
ਐਨ ਕੀ ਤੀਜੇ ਜੀ,
ਤੀਜੇ ਸੂਏ। ਤੇ ਇਹਦੇ ਕਿੰਨੇ ਦਿਨ ਪਏ ਬਾਪੂ ਹਜੇ?
ਬਸ ਪੰਦਰਾਂ ਕੁ ਦਿਨ ਲਊਗੀ ਅੰਦਾਜ਼ਾ ਹੀ ਆ।
ਪੰਦਰਾਂ ਕੁ ਦਿਨ ਲੈ ਜੂਗੀ। ਥੱਲੋਂ ਤਾਂ ਥੱਲੋਂ ਤਾਂ ਚੰਗੀ ਬਣ ਜਾਂਦੀ ਹੋਣੀ ਫਿਰ ਲੇਵਾ ਤੋਂ।
ਹਾਂ, ਥੱਲੇ ਪੂਰੀ ਬਣੂਗੀ।
ਦੁੱਧ ਕਿੰਨਾ ਕੁ ਚੋਲਿਆ ਸੀ ਪਿਛਲੇ ਸੇ ਬਾਪੂ?
ਦਸ ਕਿੱਲੋ ਹੋਊਗਾ ਤੁਹਾਡੇ ਮਨ।
ਠੀਕ ਹੈ ਜੀ, ਠੀਕ ਹੈ। ਐਤਕੀ ਫਿਰ ਹੁਣ ਦਸ ਪੰਦਰਾਂ ਦਿਨ ਪਏ ਆ ਹਜੇ, ਨਿੱਖਰ ਵੀ ਚੰਗੀ ਜਾਣਾ ਇਹਨੇ ਥੱਲੋਂ ਹਨਾ।
ਹਾਂਜੀ ਹਾਂਜੀ ਹਾਂਜੀ, ਹਾਂ ਦੇ ਜੂਗੀ ਜੀ ਬਾਰਾਂ ਕਿੱਲੋ।
ਬਾਰਾਂ ਕਿਲੋ ਦੁੱਧ ਦੇ ਜੂਗੀ ਐਤਕੀ ਕਰਮਾਂ। ਹਾਂ, ਕੀ ਰੇਟ ਰਹੂਗਾ ਇਹਦਾ ਜੀ?
ਇਹ ਬਾਪੂ ਇਹਦਾ ਰੇਟ
ਰੇਟ ਤਾਂ ਮੌਕੇ ਤੇ ਜੀ ਸਹੀ।
ਹਾਲੇ ਵੀ ਸੱਜਣੋ ਮੈਂ ਇੱਕ ਬੇਨਤੀ ਕਰ ਦਿੰਦਾ, ਕਾਲੀ ਝੋਟੀ ਦਾ ਵੀ ਰੇਟ ਥੋੜਾ ਜਿਹਾ ਡਿਸਕਾਊਂਟ ਰੱਖਿਆ ਜੀ, ਕਿਉਂਕਿ ਉਹਦਾ ਬਾਈ ਹੁਣੀਆਂ ਦੇ ਵੀਰੇ ਨਾਲ ਅਸੀਂ ਫੋਨ ਤੇ ਤੈਅ ਕਰ ਲਾਂਗੇ ਰਾਏ ਕਰਕੇ, ਕਿਉਂਕਿ ਉਹਦਾ ਰੇਟ ਥੋੜਾ ਜਿਹਾ ਜ਼ਿਆਦਾ ਲੱਗਿਆ। ਇਸ ਕਰਕੇ ਬਾਈ ਹੁਣੀਆਂ ਦੇ ਅਸੀਂ ਆਪੇ ਫੋਨ ਤੇ ਬਾਈ ਜਿਹੜਾ ਫੋਨ ਲਾਊਗਾ ਉਹਨੂੰ ਅਸੀਂ ਸਹੀ ਦੱਸ ਦਿਆਂਗੇ ਵੀ ਕਿੰਨੇ ਦੇ ਦੇਣੀ ਹੈ ਜਾਨਵਰ, ਕਿੰਨੇ ਦਾ ਨਹੀਂ ਦੇਣਾ। ਇਹ ਗੱਬਣ ਝੋਟੀ ਆ, ਉਹ ਸੂਈ ਸਵਾਈ ਆ। ਤੋਰਨ ਨੂੰ ਐ ਆ ਵੀ ਡਰਦੀਆਂ ਦੋਵੇਂ ਝੋਟੀਆਂ, ਸੱਟ ਫੇਟ ਨਾ ਕਾ ਲੈਣ, ਤਾਂ ਕਰਕੇ ਆਪਾਂ ਤੋਰ ਕੇ ਨਹੀਂ ਵਿਖਾਉਂਦੇ ਤੁਹਾਨੂੰ ਵੀਰੇ। ਇੱਥੇ ਖੜੀਆਂ ਦੇ ਤੁਸੀਂ ਇੱਕ ਵਾਰੀ ਦਰਸ਼ਨ ਫਿਰ ਕਰ ਲਓ। ਇਹ ਪਹਿਲਣ ਝੋਟੀ ਆ, ਕੱਲ ਦੀ ਸੂਈ ਆ, ਜੇਰ ਵਗੈਰਾ ਡਨ ਇਹਨੇ ਪਾਈ ਹੋਈ ਆ, ਮਗਰ ਇਹਦੇ ਕੱਟਾ ਵਾ। ਪੰਜ ਛੇ ਸੱਤ ਕਿਲੋ ਬੋਲੇ ਤੋਂ ਸਟਾਰਟਿੰਗ ਕੀਤੀ ਆ, ਬਾਹਲਾ ਨਹੀਂ ਤਾਂ ਦਸ ਕਿਲੋ ਦੁੱਧ ਟੌਰਾ ਨਾ ਪਹਿਲੇ ਸੂਏ ਕੱਟੀ ਦੇ ਜੂਗੀ। ਸਿੰਘ ਸੁੰਗ ਦੀ ਚੰਗੀ ਆ ਵੀਰੇ। ਰੇਟ ਇਹਦਾ ਵੀ ਫੋਨ ਦੇ ਉੱਤੇ ਹੀ ਤੈਅ ਹੋ ਜਾਊਗਾ। ਦੋ ਨੰਬਰ ਤੇ ਬੱਲੀ ਝੋਟੀ ਆ, ਇਹ ਗੱਬਣ, ਇਹਦਾ ਹਜੇ ਦਸ ਤੋਂ ਪੰਦਰਾਂ ਦਿਨਾਂ ਦੀ ਕੱਚੀ ਆ ਵੀਰੇ। ਥਣ ਲੇਵੇ ਦੀ ਬਹੁਤ ਚੰਗੀ, ਪੱਧਰੀ ਸਮੁੰਦਰੀ ਬਣਦੀ ਤਣਦੀ ਆ। ਇਹਦਾ ਰੇਟ ਵੀ ਫੋਨ ਦੇ ਉੱਤੇ ਤੈਅ ਹੋ ਜਾਊਗਾ। ਨੰਬਰ ਆਪਾਂ ਨੋਟ ਕਰ ਲੈਂਦੇ ਆ, ਉਹ ਨੰਬਰ ਤੁਸੀਂ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਕਰ ਲਿਆ ਜੇ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ।